ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਆਈ ਸੀ ਇੱਧਰ, ਸਰਦਾਰ ਜੀ ਲੱਗੇ ਹੋਏ ਤੇ ਗੰਨੇ ਦੀਆਂ ਵੱਟਾਂ ਝਾੜਨ।
ਗੰਨੇ ਨੂੰ ਮਿੱਟੀ ਲਾਉਣ ਲੱਗੇ ਹੋਏ ਤੇ।
ਹਾਂ, ਗੰਨੇ ਦੀਆਂ, ਗੰਨੇ ਨੂੰ ਮਿੱਟੀ ਲਾਉਣ, ਗੰਨੇ ਨੂੰ ਮਿੱਟੀ ਲਾਉਣ।
ਗੰਨੇ ਦੀਆਂ ਖਾਲੀਆਂ ਨੂੰ ਮਿੱਟੀ ਲਾਉਣ ਲੱਗੇ ਤੇ ਅਸੀਂ ਖਾਲੀਆਂ 'ਚ ਬੀਜਿਆ ਤਾਂ ਗੰਨਾ ਡੂੰਘਾ। ਹੁਣ ਉਹ ਖਾਲੀਆਂ ਭਰੀ ਜਾਣੀਆਂ, ਜਿੱਥੇ ਉੱਚਾ ਤਾਂ ਉੱਥੇ ਖਾਲੀ ਬਣ ਜਾਣੀਆਂ।
ਹੂੰ
ਖਾਲੀਆਂ ਨੇ ਭਰ ਕੇ ਗੰਨੇ ਨੂੰ ਮਿੱਟੀ ਲਾ ਜਾਣੀ, ਗੰਨਾ ਦੋ ਫੁੱਟ ਜੜ ਡੂੰਘੀ ਹੋ ਜਾਣੀ ਗੰਨੇ ਦੀ।
ਹੂੰ ਦੇਖ ਲਓ ਤੁਸੀਂ, ਤੁਹਾਡਾ ਆਦਮੀਆਂ ਦਾ ਕੰਮ ਹੈ, ਤੁਸੀਂ ਬੜੇ ਤਰੀਕੇ ਨਾਲ ਸਮਝਾਇਆ। ਮੈਂ ਪਹਿਲੇ ਦੋ ਸ਼ਬਦਾਂ 'ਚ ਅਲਝ ਗਈ ਹੈ ਨਾ। ਜੇ ਤੁਸੀਂ ਮੈਨੂੰ ਚੁੱਲ੍ਹੇ ਦੇ ਕੰਮ ਬਾਰੇ ਪੁੱਛੋ, ਮੈਂ ਬੜਾ ਵਿਸਥਾਰ ਨਾਲ ਸਮਝਾਦਾ, ਉੱਥੇ ਤੁਸੀਂ ਅਲਝ ਜਾਓ। ਉਹ ਕਹਿੰਦੇ ਆ ਜਿਸੀ ਕਾ ਕਾਮ ਉਸੀ ਕੋ ਸਾਜੇ, ਹੈ ਨਾ।
ਔਰ ਕਰੇ ਤਾਂ ਢੀਂਗਾ ਬਾਜੇ।
ਹਾਂ, ਬਸ ਜੀ ਆਹੀ ਗੱਲਾਂ ਬਾਤਾਂ ਕਰਦੇ ਆ। ਮੈਂ ਆਈ ਸੀ, ਮੈਂ ਕਿਹਾ ਚਲੋ ਚਾਰ ਵਜੇ ਦੇ ਫਿਰਦੇ ਆ, ਜੱਦੀ ਉਹ ਚਾਹ ਪੀਤੀ ਹੋਈ ਆ, ਮੈਂ ਕਿਹਾ ਚੱਲ ਘੁੱਟ ਕੇ ਚਾਹ ਪੀ ਲੈਂਦੇ ਆ, ਨਾਲੇ ਘੁੱਟ ਘੁੱਟ, ਨਾਲੇ ਠੰਡੀ ਹਵਾ ਦਾ ਆਨੰਦ ਮਾਣ ਲੈਂਦੇ ਆ, ਨਾਲੇ ਕੋਈ ਗੱਲਬਾਤ ਕਰ ਲੈਂਦੇ ਆ ਭੈਣਾਂ ਭਾਈਆਂ ਨਾਲ। ਮੈਂ ਤਾਂ ਉਹੀ ਸਰਦਾਰ ਜੀ ਸੋਚਦੀ ਤੀ, ਇਨਸਾਨ ਕਿੰਨਾ ਆਪਣੀ ਹਉਮੈ 'ਚ ਫਸਿਆ ਹੋਇਆ, ਕਿੰਨਾ ਅਸੀਂ ਮੇਰੀ ਮੇਰੀ ਕਰਦੇ ਫਿਰਦੇ ਹਾਂ।
ਹੂੰ
ਦੇਖੋ, ਜਿਉਂਦੇ ਜੀਆਂ ਨੂੰ ਮੇਰੀ ਮੇਰੀ ਬਿਨਾਂ ਸਰਦਾ ਨਹੀਂ, ਕਿਉਂਕਿ ਢਿੱਡ ਕਾਰੇ ਕਰਾਉਂਦਾ। ਪਰ ਪਤਾ ਨਹੀਂ ਕਿਉਂ ਅਸੀਂ ਜੀਣਾ ਭੁੱਲ ਜਾਂਦੇ ਹਾਂ, ਇਸ ਮੇਰੀ ਮੇਰੀ ਦੇ ਚੱਕਰ 'ਚ ਅਸੀਂ ਜੀਣਾ ਭੁੱਲ ਜਾਂਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਸਰਦਾਰ ਜੀ, ਕੱਲ੍ਹ ਪਰਸੋਂ ਦਾ ਮੇਰੇ ਬੜਾ ਮਨ 'ਚ ਆਈ ਜਾਂਦਾ, ਬੜਾ ਮਨ 'ਚ ਆਈ ਜਾਂਦਾ। ਜਦੋਂ ਨਾ ਜੇ ਤਾਂ ਅਸੀਂ ਕੋਈ ਇਨਸਾਨ ਦੇਖਿਆ ਨਾ ਹੋਵੇ, ਉਹਦੇ ਬਾਰੇ ਸੁਣਿਆ ਹੋਵੇ, ਉਹਦਾ ਸਾਨੂੰ ਇੰਨਾ ਹੁੰਦਾ ਨਹੀਂ, ਕਿਉਂਕਿ ਜਦੋਂ ਅਸੀਂ ਕੋਈ ਰੂਹ ਦੇਖੀ ਹੋਵੇ ਨਾ, ਕੋਈ ਬੱਚਾ ਸਾਡੀਆਂ ਅੱਖਾਂ ਸਾਹਮਣੇ ਦੇਖਦੀ ਦੇਖਦੀ ਜਵਾਨ ਹੋਇਆ ਹੋਵੇ, ਉੱਥੇ ਗੱਲਾਂ ਦਿਲ 'ਚੋਂ ਨਹੀਂ ਜਾਂਦੀਆਂ। ਆਹ ਸੋਨੀ ਦੀ ਗੱਲ ਕਰਦੀ ਹਾਂ ਮੈਂ ਬਈ, ਜਦਾਂ ਦੀਪੀ ਨੇ ਦੱਸਿਆ, ਕਹਿੰਦੀ ਭਾਬੀ ਮੈਂ ਗੁਰੂ ਘਰੋਂ ਹੀ ਆਈ ਹਾਂ, ਕਹਿੰਦੀ ਵੀ ਦੋਨੇ ਪਿਓ ਧੀ ਘੁੰਮ ਕੇ ਆਏ, ਸੈਰ ਕਰਕੇ ਆਏ, ਕਹਿੰਦੀ ਕੁਛ ਪੌਣੇ ਅੱਠ ਦਾ ਟਾਈਮ ਸੀਗਾ।
ਹੂੰ ਹੂੰ
ਤਾਂ ਕਹਿੰਦੀ ਮੈਨੂੰ ਦੇਖ ਕੇ ਦੂਰੋਂ ਹੀ ਹੱਥ ਖੜਾ ਕਰਤਾ। ਉਹਨੂੰ ਪਤਾ ਵੀ ਦੀਪੀ ਦਾ ਵੀ ਸੁਭਾਅ ਚੰਚਲ ਹੈ, ਉਹ ਵੀ ਮੁੰਡਾ ਸੁਭਾਅ ਦਾ ਖੁਸ਼ ਤਬੀਅਤ ਸੀਗਾ, ਹੈ ਨਾ।
ਹੂੰ ਹੂੰ
ਤੇ ਕਹਿੰਦੀ ਮੈਂ ਕਿਹਾ ਵੀ ਹੁਣ ਸੋਨੀ ਨੇ ਖੜਾ ਹੋਣਾ ਹੈ, ਚਾਚੀ ਆ ਜਾ, ਨੰਗੇ ਜਾਣਾ, ਚਾਚੀ ਆ ਜਾ।
ਹੂੰ
ਕਹਿੰਦੀ ਮੈਂ ਕਿਹਾ ਆ ਗਈ ਪੁੱਤ, ਵੀ ਮੈਂ ਤਾਂ ਗੁਰੂ ਘਰ ਗਈ ਤੀ ਮੱਥਾ ਟੇਕਣ, ਵੀ ਮੈਨੂੰ ਪਹਿਲਾਂ ਹੀ ਕਵੇਲਾ ਹੋ ਗਿਆ, ਵੀ ਮੈਂ ਹੁਣ ਫੇਰ ਕਿਸੇ ਦਿਨ ਗੇੜਾ ਮਾਰੂੰਗੀ, ਬਈ ਮੈਂ ਹੁਣ ਜਾਂਦੀ ਹਾਂ ਘਰ ਨੂੰ, ਕੰਮ ਦਾ ਟਾਈਮ ਹੈ, ਰੋਟੀ ਪਾਣੀ ਦਾ ਟਾਈਮ ਹੈ। ਨਹੀਂ ਤੂੰ ਚਾਚੀ ਆ ਜਾ, ਦਸ ਮਿੰਟ ਲਈ ਆਪਾਂ ਬਹਿਨੇ ਹਾਂ, ਗੱਲਾਂ ਮਾਰਦੇ ਹਾਂ। ਕਹਿੰਦੀ ਮੈਂ ਭਾਬੀ, ਕਹਿੰਦੀ ਆਏਂ ਉਹਦੀ ਦੇਹਲੀ ਤੇ ਪੈਰ ਧਰ ਕੇ ਕਹਿੰਦੀ ਆਏਂ ਪਿੱਛੇ ਕਰ ਲਿਆ। ਕਹਿੰਦੀ ਮੈਂ ਕਿਹਾ ਵੀ ਜੇ ਮੈਂ ਬਹਿ ਗਈ ਬਈ ਬੈਠੀ ਨੂੰ ਟਾਈਮ ਲੱਗ ਜਾਣਾ, ਘਰ ਰੋਟੀ ਪਾਣੀ ਦਾ ਟਾਈਮ ਹੈ, ਵੀ ਮੈਂ ਪਹਿਲਾਂ ਹੀ ਲੇਟ ਹਾਂ। ਤੇ ਕਹਿੰਦੀ ਮੈਂ ਕਿਹਾ ਨਹੀਂ ਸੋਨੀ, ਵੀ ਮੈਂ ਆਉਂਗੀ ਫੇਰ ਕਿਸੇ ਦਿਨ, ਫੇਰ ਆਪਾਂ ਬੈਠ ਕੇ ਹਾਸੇ ਠੱਠੇ ਕਰਾਂਗੇ।
ਕਹਿੰਦੀ ਭਾਬੀ ਆ ਕੇ ਦੇਖ ਲੈ, ਕਹਿੰਦੀ ਮੈਨੂੰ ਉੱਥੋਂ ਆਉਂਦੀ ਨੂੰ ਪੰਜ ਸੱਤ ਮਿੰਟ ਲੱਗ ਗਏ ਘਰੋਂ ਆਪਦੇ ਘਰ ਤੱਕ, ਕਹਿੰਦੀ ਪੰਦਰਾਂ ਵੀਹ ਮਿੰਟ ਹੋਰ ਲੱਗੇ ਹੋਣੇ ਆ ਕਹਿੰਦੀ ਮੈਨੂੰ ਇੱਕਾ ਦੁੱਕਾ ਜਿਹਾ ਕਰਦੀ ਨੂੰ।
ਹੂੰ
ਕਹਿੰਦੀ ਜਦੇ ਮੈਨੂੰ ਉੱਧਰੋਂ ਦੂਏ ਹੈਪੀ ਕਿੰਨੀਓ ਕਹਿੰਦੀ ਫੋਨ ਵੱਜ ਗਿਆ ਬਹੂ ਦਾ, ਕਹਿੰਦੀ ਚਾਚੀ ਜੀ ਇੱਧਰ ਨੂੰ ਆ ਜਾਓ ਛੇਤੀ। ਕਹਿੰਦੀ ਮੈਂ ਕਿਹਾ ਵੀ ਛੇਤੀ, ਵੀ ਮੈਂ ਤਾਂ ਇੱਥੋਂ ਲੰਘ ਕੇ ਆਈ ਹਾਂ, ਕੀ ਗੱਲ ਹੋ ਗਈ? ਚਾਚੀ ਜੀ ਸੋਨੂੰ ਪੂਰਾ ਹੋ ਗਿਆ। ਕਹਿੰਦੀ ਮੈਂ ਕਿਹਾ ਜਾ ਪਰੇ, ਤੈਨੂੰ ਭੁਲੇਖਾ ਪੈਂਦਾ ਸੋਨੂੰ ਪੂਰਾ ਹੋ ਗਿਆ, ਸੋਨੂੰ ਤਾਂ ਮੈਨੂੰ ਘੜੀਸ ਘੜੀਸ ਅੰਦਰ ਨੂੰ ਲਿਜਾਂਦਾ ਤਾ ਵੀ ਚਾਚੀ ਬਹਿ ਜਨੇ ਆਪਾਂ ਦੋ ਘੜੀ ਗੱਲਾਂ ਮਾਰਦੇ ਆ, ਤੂੰ ਇਹ ਕੀ ਕਹਿਨੀ ਆ?
ਹੂੰ
ਕਹਿੰਦੀ ਨਹੀਂ ਚਾਚੀ, ਕਹਿੰਦੀ ਸੋਨੂੰ ਪੂਰਾ ਹੋ ਗਿਆ, ਕਹਿੰਦੀ ਇੱਧਰ ਨੂੰ ਆ ਜਾ। ਮੈਂ ਆਏ ਹੈਰਾਨ ਆ ਬਈ ਇੰਨੀ ਛੇਤੀ ਵੀ ਕੋਈ ਸਾਡੇ ਕੋਲੋਂ ਲੰਘ ਜਿਆ ਕਰਦਾ। ਦੇਖੋ ਹੋਈ ਸਾਡੇ ਨਾਲ ਵੀ ਜ਼ਿੰਦਗੀ 'ਚ ਪੰਜ ਚਾਰ ਵਾਰ ਇੱਕਣ ਹੈ ਬਈ ਜਿਹੜੇ ਅਸੀਂ ਹੱਥੀਓਂ ਤੋਰੇ ਆ,
ਹੱਸਦਿਆਂ ਖੇਡਦਿਆਂ ਨੂੰ ਛੱਡ ਕੇ, ਭੰਗੜੇ ਪਾਉਂਦਿਆਂ ਨੂੰ ਛੱਡ ਕੇ ਆਏ।
ਹੱਸਦਿਆਂ ਖੇਲਦਿਆਂ ਨੂੰ ਛੱਡ ਕੇ ਆਏ ਆ। ਹੁਣ ਮੈਂ ਤਾਂ ਵੀਰ ਵੀਰ ਦਾ ਸਵੇਟਾ ਮੈਂ ਹੀ ਸਾਰੇ ਕੱਪੜੇ ਪ੍ਰੈਸ ਕਰਕੇ ਮੈਂ ਦਿੱਤੇ ਜਦੋਂ ਘਰੋਂ ਨਿਕਲੇ ਆ, ਹੈਂ ਸਾਰਾ ਮੇਰੇ ਕੋਲ ਖੜ੍ਹ ਕੇ ਤਿਆਰ ਹੋ ਕੇ ਗਿਆ, ਟੈਟ ਫੈਟ ਹੋ ਕੇ। ਸ਼ਾਮ ਨੂੰ ਬੰਦੇ ਦਾ ਮੁੱਕਣ ਦਾ ਸੁਨੇਹਾ ਆ ਜਾਣਾ, ਫਿਰ ਨਿਆਣੇ ਆਹ ਦੇਖ ਲਓ, ਹੈ ਨਾ ਬਈ ਇਹ ਇਹ ਇਹੋ ਜਿਹੀਆਂ ਘਟਨਾਵਾਂ ਸਾਡੇ ਨਾਲ ਜ਼ਿੰਦਗੀ 'ਚ ਬੀਤਦੀਆਂ ਰਹਿੰਦੀਆਂ ਨੇ, ਪਰ ਇਹ ਚੀਜ਼ਾਂ ਸਾਨੂੰ ਅੰਦਰੋਂ ਅੰਦਰੀ ਖਾਈ ਵੀ ਜਾਂਦੀਆਂ ਨੇ, ਸਾਨੂੰ ਟਿਕਣ ਨਹੀਂ ਦਿੰਦੀਆਂ।
ਹੂੰ
ਵੀ ਸੋਈ ਗੱਲਾਂ ਨੇ, ਜੇ ਅਸੀਂ ਥੋੜ੍ਹਾ ਜਿਹਾ ਕਹਿੰਦੇ ਹਾਂ ਵੀ ਆਪਣੀ ਹਉਮੈ ਨੂੰ ਸਾਈਡ 'ਤੇ ਰੱਖ ਕੇ, ਸਾਨੂੰ ਹਉਮੈ ਕਾਹਦੀ ਹੁੰਦੀ ਹੈ? ਸਾਨੂੰ ਹਉਮੈ ਹੁੰਦੀ ਹੈ ਆਪਣੇ ਕਾਰੋਬਾਰ ਦੀ, ਹਾਂ ਸਾਨੂੰ ਹਉਮੈ ਹੁੰਦੀ ਹੈ ਆਪਣੇ ਆਪ ਦੀ, ਪੈਸੇ ਦਾ ਸਰੂਰ। ਇਹ ਚੀਜ਼ਾਂ ਸਾਨੂੰ ਸਾਰਾ ਕੁਛ ਭੁਲਾ ਰੱਖਦੀਆਂ ਨੇ, ਪਰ ਇਨਸਾਨ ਨੂੰ ਇਹ ਸਮਾਂ ਯਾਦ ਨਹੀਂ। ਉਹ ਕਹਿ ਦਿੰਦੇ ਹੁੰਦੇ ਨੇ ਨਾ ਬਈ ਬਿਲਕੁਲ ਸੱਚਾਈ ਆ, ਕਹਿੰਦੇ ਵੀ ਅਸੀਂ ਜਿਉਂਦੇ ਜੀ ਕਈ ਵਾਰ ਇੱਕ ਦੂਏ ਦਾ ਮੂੰਹ ਦੇਖਣ ਨੂੰ ਤਿਆਰ ਨਹੀਂ ਹੁੰਦੇ, ਸਾਡੇ ਮਨਾਂ 'ਚ ਇੰਨੀ ਕੜਵਾਹਟ ਪੈਦਾ ਹੋ ਜਾਂਦੀ ਹੈ। ਕਈ ਵਾਰ ਤਾਂ ਸਾਡੇ ਇੱਕ ਦੂਏ ਨਾਲ ਰੁੱਠ ਮੜੇਵੇਂ ਹੀ ਹੁੰਦੇ ਨੇ। ਕਈ ਵਾਰ ਅਸੀਂ ਆਪਣੀ ਹਉਮੈ 'ਚ ਇੱਕ ਦੂਏ ਨੂੰ ਦੇਖਣਾ ਹੀ ਨਹੀਂ ਚਾਹੁੰਦੇ, ਕਿਉਂਕਿ ਬੰਦੇ ਨੂੰ ਸਰੂਰ ਹੁੰਦਾ ਵੀ ਮੇਰੇ ਵਰਗਾ ਕੋਈ ਨਹੀਂ ਹੈਗਾ, ਜਿੰਨਾ ਮੈਂ ਤਕੜਾ ਤਕੜਾ ਇੱਥੇ ਕੋਈ ਨਹੀਂ ਹੈਗਾ, ਪਰਮਾਤਮਾ ਸਭ ਤੋਂ ਤਕੜਾ ਹੈ। ਬਈ ਜਿਉਂਦੇ ਬੰਦੇ ਦਾ ਤਾਂ ਕਹਿੰਦੇ ਵੀ ਕੋਈ ਮੂੰਹ ਦੇਖ ਕੇ ਰਾਜੀ ਨਹੀਂ, ਫਿਰ ਮੁੱਕਿਆਂ ਦੇ ਕੱਫਣ ਚੱਕ ਚੱਕ ਕੇ ਅਗਲਾ ਮੂੰਹ ਦੇਖਦਾ, ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਸਾਰਾ ਕੁਛ ਬੀਤ ਚੁੱਕਿਆ ਹੁੰਦਾ ਹੈ। ਦੇਖੋ ਸਾਨੂੰ ਉਹ ਕਹਿੰਦੇ ਹੁੰਦੇ ਆ ਦੁਨੀਆਂਦਾਰੀ 'ਚ ਚੱਲਦੇ ਹੋਏ ਵਿਚਰਦੇ ਹੋਏ ਸਾਨੂੰ ਹਰੇਕ ਰੂਪ ਧਾਰਨ ਕਰਨਾ ਪੈਂਦਾ ਹੈ, ਸਾਨੂੰ ਕੁਛ ਸਖਤ ਵੀ ਰਹਿਣਾ ਪੈਂਦਾ ਹੈ, ਜਿੱਥੇ ਨਰਮਾਈ ਵਰਤਣੀ ਉੱਥੇ ਨਰਮਾਈ ਨਰਮਾਈ 'ਚ ਵੀ ਰਹਿਣਾ ਪੈਂਦਾ ਹੈ। ਜਿੱਥੇ ਅਸੀਂ ਕਿਤੇ ਸੱਚ ਦੀ ਜਗ੍ਹਾ ਅੜਨਾ, ਸਾਤੋਂ ਅੜਿਆ ਵੀ ਜਾਂਦਾ ਹੈ।
ਮੈਂ ਇਹ ਕਹਿੰਦੀ ਹੁੰਦੀ ਆ ਵੀ ਝੂਠ ਦੇ ਪਸਾਰੇ ਤੋਂ ਦੂਰ ਰਹੋ। ਫੋਕੇ ਦਿਖਾਵੇ ਨੇ ਜਿਹੜੇ ਸਾਡੇ, ਜਿਨ੍ਹਾਂ ਦਾ ਪਰਮਾਤਮਾ ਨੂੰ ਕੋਈ ਮਤਲਬ ਨਹੀਂ ਹੈਗਾ, ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਕਿਉਂਕਿ ਅਸੀਂ ਜੋ ਸਾਡੇ ਕੋਲ ਧਨ ਦੌਲਤ ਕੁਛ ਵੀ ਹੈ, ਮਹਾਰਾਜ ਦਾ ਬਖਸ਼ਿਆ ਹੋਇਆ, ਮਹਾਰਾਜ ਸਭ ਨੂੰ ਬਖਸ਼ੇ, ਕਿਉਂਕਿ ਸਭ ਦੀਆਂ ਆਪਣੀਆਂ ਕਮਾਈਆਂ ਨੇ, ਅਗਲਾ ਦਿਨ ਰਾਤ ਮਿਹਨਤਾਂ ਕਰਦਾ, ਪਰ ਉਹਨਾਂ ਚੀਜ਼ਾਂ ਦਾ ਮਾਣ ਹੈ ਜਿਹੜਾ, ਉਹ ਨਹੀਂ ਸਾਨੂੰ ਕਰਨਾ ਚਾਹੀਦਾ। ਜਦੋਂ ਅਸੀਂ ਇਹਨਾਂ ਚੀਜ਼ਾਂ ਦਾ ਮਾਣ ਕਰ ਲੈਂਦੇ ਹਾਂ ਨਾ, ਫੇਰ ਕਿਤੇ ਨਾ ਕਿਤੇ ਅਸੀਂ ਦੁੱਖ ਪਾਉਂਦੇ ਹਾਂ। ਕਿਉਂਕਿ ਅਸੀਂ ਜਦੋਂ ਇੱਕ ਦੂਏ ਨੂੰ ਢਾਹ ਢਾਹ ਮਾਰਨ ਲੱਗ ਜਾਂਦੇ ਹਾਂ, ਸਾਡੀਆਂ ਗੱਲਾਂ ਦੱਸਣ ਲੱਗ ਜਾਂਦੀਆਂ ਦੂਜੇ ਇਨਸਾਨ ਨੂੰ, ਜਿਹੜਾ ਸਾਡਾ ਵਰਤਾਵਾ ਹੈ ਉਹ ਸਾਹਮਣੇ ਵਾਲੇ ਨੂੰ ਦੱਸਣ ਲੱਗ ਜਾਂਦਾ। ਸਾਹਮਣੇ ਵਾਲਾ ਬੰਦਾ ਜਦੇ ਅੰਦਾਜ਼ਾ ਲਾ ਲੈਂਦਾ ਵੀ ਹੁਣ ਇਹ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ, ਹੁਣ ਇਹਦਾ ਦਿਮਾਗ ਨਹੀਂ ਟਿਕਾਣੇ, ਹੁਣ ਇਹਨੂੰ ਚੰਗੇ ਮਾੜੇ ਦੀ ਪਰਖ ਨਹੀਂ ਰਹੀ, ਇਹਨੂੰ ਪੈਸੇ ਦਾ ਸਰੂਰ ਇਹਦੇ ਦਿਮਾਗ ਨੂੰ ਚੜ੍ਹਿਆ ਹੋਇਆ। ਦੇਖੋ, ਅਸੀਂ ਗੱਲ ਤਾਂ ਅਸੀਂ ਮਾਣ ਤਾਂ ਉਸ ਚੀਜ਼ ਦਾ ਕਰੀਏ ਜਿਹੜੀ ਸਾਡੀ ਹੋਵੇ। ਸਾਡਾ ਤਾਂ ਇਸ ਜਹਾਨ 'ਚ ਕੁਛ ਵੀ ਨਹੀਂ ਹੈਗਾ। ਸਾਨੂੰ ਔਲਾਦ ਪਰਮਾਤਮਾ ਨੇ ਬਖਸ਼ੀ ਹੈ, ਸਾਨੂੰ ਜੇ ਧਨ ਦੌਲਤਾਂ ਬਖਸ਼ਦਾ ਤਾਂ ਵੀ ਉਹ ਬਖਸ਼ਦਾ। ਐਸ਼ੋ ਪ੍ਰਸਤੀ ਅਸੀਂ ਜੇ ਕਰਦੇ ਹਾਂ ਤਾਂ ਵੀ ਉਹਦੀ ਰਜ਼ਾ 'ਚ ਹੀ ਕਰਦੇ ਹਾਂ, ਨਹੀਂ ਸਾਡੀ ਕੋਈ ਔਕਾਤ ਨਹੀਂ ਹੈਗੀ ਵੀ ਅਸੀਂ ਐਸ਼ ਪ੍ਰਸਤੀ ਕਰ ਜਾਈਏ। ਬਹੁਤਿਆਂ ਦੇ ਗੁਜ਼ਾਰੇ ਹੀ ਮਸੋਂ ਹੁੰਦੇ ਨੇ, ਮਰ ਮਰ ਕੇ ਗੁਜ਼ਾਰੇ ਹੁੰਦੇ ਨੇ। ਬਈ ਸੋਈ ਗੱਲਾਂ, ਜੇ ਅਸੀਂ ਨਾ ਆਪਣੇ ਨੀਵੇਂ ਕਿੰਨੀ, ਆਪ ਤੋਂ ਨੀਵੇਂ ਕਿੰਨੀ ਦੇਖ ਕੇ ਟਾਈਮ ਕੱਢ ਲਈਏ, ਫਿਰ ਸਾਡਾ ਬਹੁਤ ਵਧੀਆ ਟਾਈਮ ਲੰਘਦਾ, ਫਿਰ ਸਾਨੂੰ ਪਰਮਾਤਮਾ ਯਾਦ ਰਹਿੰਦਾ। ਜੇ ਅਸੀਂ ਪਰਮਾਤਮਾ ਨੂੰ ਯਾਦ ਰੱਖੀਏ ਜਾਂ ਆਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ, ਇਹਨਾਂ ਦੇ ਮਤਲਬ ਵੱਡੇ ਨੇ, ਜੇ ਅਸੀਂ ਇਹਨਾਂ ਨੂੰ ਯਾਦ ਰੱਖੀਏ, ਫਿਰ ਅਸੀਂ ਹੰਕਾਰ 'ਚ ਨਹੀਂ ਕਦੇ ਵੀ ਆਉਂਦੇ, ਹਉਮੈ 'ਚ ਨਹੀਂ ਕਦੇ ਵੀ ਆਉਂਦੇ। ਪਰਮਾਤਮਾ ਸਾਨੂੰ ਕੁਛ ਦੇਈ ਜਾਵੇ, ਉਹ ਸਾਡੇ ਭਾਗ ਨੇ, ਸਾਡੀ ਕਿਸਮਤ ਹੈ। ਫਿਰ ਸਾਡੇ ਦਿਮਾਗ ਨੂੰ ਪੈਸੇ ਦਾ ਸਰੂਰ ਨਹੀਂ ਚੜ੍ਹਦਾ, ਕਿਉਂਕਿ ਸਾਨੂੰ ਐਂਡ ਵਾਲਾ ਸਮਾਂ ਵੀ ਸਾਡੀਆਂ ਅੱਖਾਂ ਮੂਹਰੇ ਰਹਿੰਦਾ, ਸਾਡੇ ਦਿਲ ਦਿਮਾਗ 'ਚ ਰਹਿੰਦਾ। ਸਾਨੂੰ ਇਹ ਵੀ ਪਤਾ ਰਹਿੰਦਾ ਹੈ ਬਈ ਫਲਾਣੇ ਨਾਲ ਹੋਈ ਆ, ਮੇਰੇ ਨਾਲ ਵੀ ਹੋ ਸਕਦੀ ਹੈ। ਦੇਖੋ ਜੀ, ਜਦ ਕਹਿੰਦੇ ਉਹ ਦੰਦਾ ਜਦ ਵੀ ਦਿੰਦਾ ਛੱਪੜ ਫਾੜ ਕੇ, ਜਦ ਉਹ ਖੋਹਦਾ ਫਿਰ ਖੋਹਦਾ ਵੀ ਆ ਚਪੇੜਾਂ ਮਾਰ ਕੇ। ਜੇ ਅਸੀਂ ਉਹਦੀ ਰਜ਼ਾ 'ਚ ਰਹੀਏ ਵੀ ਕੋਈ ਨਹੀਂ, ਜਿਵੇਂ ਤੂੰ ਕਰਦਾ ਠੀਕ ਹੈ, ਅਸੀਂ ਤਾਂ ਤੇਰੇ ਭਾਣੇ 'ਚ ਹਾਂ, ਜਿੱਥੇ ਤੂੰ ਰੱਖੇਂਗਾ ਅਸੀਂ ਉੱਥੇ ਖੁਸ਼ ਰਹਾਂਗੇ। ਜਿਹੜਾ ਬੰਦਾ ਉਹਦੇ ਭਾਣੇ 'ਚ ਹੈ ਨਾ, ਕਦੇ ਵੀ ਦੇਖ ਲਿਓ ਤੁਸੀਂ, ਇੱਕ ਇਨਸਾਨ ਹੁੰਦਾ, ਮਾੜੀ ਜਿਹੀ ਜ਼ਿੰਦਗੀ 'ਚ ਡਾਮਾ ਡੋਲੀ ਆ ਜਾਵੇ, ਬੰਦਾ ਮਰਨ ਤੱਕ ਚਲੇ ਜਾਂਦਾ ਹੈ। ਬਹੁਤੀ ਦੁਨੀਆ ਮਰ ਵੀ ਜਾਂਦੀ ਹੈ, ਸੁਸਾਈਡ ਕਰ ਜਾਂਦੀ ਹੈ, ਕਿਉਂਕਿ ਉਹ ਉਹਨਾਂ ਪਰਮਾਤਮਾ ਦੇ ਭਾਣੇ 'ਚ ਨਹੀਂ ਹੁੰਦੇ। ਉਹਨਾਂ ਨੇ ਜੋ ਚਾਹਿਆ ਹੁੰਦਾ ਉਹਨਾਂ ਨੂੰ ਮਿਲਿਆ ਨਹੀਂ ਹੁੰਦਾ। ਉਹਨਾਂ ਦੇ ਹੱਥੋਂ ਖੁੱਸ ਜਵੇ, ਉਹ ਫੇਰ ਵੀ ਮਰਨ ਤੱਕ ਜਾਂਦੇ ਨੇ, ਕਿਉਂਕਿ ਰੱਬ ਦੇ ਭਾਣੇ 'ਚ ਨਹੀਂ ਹੁੰਦੇ। ਇੱਕ ਇਨਸਾਨ ਹੁੰਦਾ, ਉਹਦਾ ਜਿੰਨਾ ਮਰਜ਼ੀ ਵਿਗੜ ਜਾਵੇ, ਜਿੰਨਾ ਮਰਜ਼ੀ ਕੋਈ ਕੁਛ ਵਿਗਾੜ ਦੇਵੇ, ਭਾਵੇਂ ਉਹਨੂੰ ਤਹਿ ਦਿਲੋਂ ਉਜਾੜ ਦੇਵੇ ਕੋਈ, ਉਹ ਬੰਦਾ ਟੱਸ ਤੋਂ ਮੱਸ ਨਹੀਂ ਹੁੰਦਾ। ਉਹਦੇ ਚਿਹਰੇ ਦੀ ਕੋਈ ਖੁਸ਼ੀ ਨਹੀਂ ਖੋਹ ਸਕਦਾ। ਉਹ ਬੰਦਾ ਹੌਸਲਾ ਨਹੀਂ ਢੇਰੀ ਕਰਦਾ, ਉਹ ਹਰਦਮ ਚੜ੍ਹਦੀ ਕਲਾ 'ਚ ਰਹਿੰਦਾ ਹੈ। ਸਮਝ ਲਓ ਉਹ ਇਨਸਾਨ ਪਰਮਾਤਮਾ ਦੀ ਰਜ਼ਾ 'ਚ ਰਾਜੀ ਹੈ, ਉਹਦੇ ਭਾਣੇ 'ਚ ਹੈ। ਸੋਈ ਗੱਲਾਂ ਨੇ, ਜਨਮ, ਮੌਤ, ਅਮੀਰੀ, ਗਰੀਬੀ, ਵਾਧੇ, ਘਾਟੇ, ਇਹ ਸਭ ਉਹਦੀ ਰਜ਼ਾ ਹੇਠ ਹੈ। ਸੋਈ ਗੱਲਾਂ ਸਾਨੂੰ ਜਦੋਂ ਅਸੀਂ ਇੱਦਾਂ ਦੇ ਹਾਦਸੇ ਆਪਣੀ ਜ਼ਿੰਦਗੀ 'ਚ ਦੇਖ ਲੈਂਦੇ ਹਾਂ, ਬਹੁਤ ਦੇਖੇ ਆ, ਬਹੁਤ ਦੇਖੇ ਆ, ਹੱਥੀਂ ਸਭ ਕੁਛ ਕੀਤਾ ਹੈ, ਪਰ ਇਹ ਚੀਜ਼ਾਂ ਇਹ ਨਹੀਂ ਹੈਗਾ ਵੀ ਹੋ ਗਈਆਂ ਦਿਮਾਗੋਂ ਕੱਢ ਦਿਉ, ਅਸੀਂ ਫੇਰ ਉਹੀ ਸਰੀਆ ਧੌਣ 'ਚ ਪਾ ਲਈਏ। ਨਹੀਂ, ਇਹ ਚੀਜ਼ਾਂ ਸਾਨੂੰ ਕਦੇ ਨਹੀਂ ਭੁਲਾਉਣੀਆਂ ਚਾਹੀਦੀਆਂ। ਇਹ ਗੱਲਾਂ ਸਾਡੀ ਅੱਖੋਂ ਓਝਲ ਕਦੇ ਨਹੀਂ ਹੋਣੀਆਂ ਚਾਹੀਦੀਆਂ। ਇਹ ਜਿਹੜੇ ਸਮੇਂ ਮਾੜੇ ਸਮੇਂ ਆ, ਸਾਡੇ ਘਰਾਂ 'ਚ ਇੱਦਾਂ ਦੇ ਭਾਣੇ ਵਰਤ ਜਾਂਦੇ ਨੇ, ਇਹ ਚੀਜ਼ਾਂ ਸਾਨੂੰ ਕਦੇ ਦਿਮਾਗ 'ਚੋਂ ਕੱਢਣੀਆਂ ਨਹੀਂ ਚਾਹੀਦੀਆਂ, ਕਿਉਂਕਿ ਜਦੋਂ ਅਸੀਂ ਇਹ ਗੱਲਾਂ ਪਰਮਾਤਮਾ ਦੇ ਭਾਣੇ ਵਾਲੀਆਂ ਦਿਮਾਗ 'ਚੋਂ ਕੱਢਤੀਆਂ, ਫਿਰ ਅਸੀਂ ਉਹਦੀ ਰਜ਼ਾ ਹੇਠ ਨਹੀਂ ਰਹਿੰਦੇ, ਫਿਰ ਉਹਦੀ ਰਜ਼ਾ ਤੋਂ ਬਾਹਰ ਆ ਜਾਂਦੇ ਹਾਂ। ਅਸੀਂ ਅਸੀਂ ਕਹਿੰਦੇ ਹਾਂ ਵੀ ਸੋਈ ਗੱਲਾਂ ਹੋ ਜਾਂਦੀਆਂ ਨੇ ਵੀ ਦੋ ਪਈਆਂ ਕਿੱਧਰ ਗਈਆਂ ਸਦਕੇ ਮੇਰੀ ਢੂਹੀ ਦੇ, ਵੀ ਕੋਈ ਗੱਲ ਨਹੀਂ, ਜੇ ਉਹ ਹੋ ਗਿਆ ਹੁਣ ਕੀ ਹੋ ਜੂ। ਨਹੀਂ, ਕੁਛ ਵੀ ਹੋ ਸਕਦਾ ਹੈ। ਮੈਂ ਉਸ ਗੱਲ ਨੂੰ ਸਰਦਾਰ ਜੀ ਦੀਪੀ ਤੋਂ ਸੁਣ ਕੇ, ਦੋ ਸਾਡੀ ਜ਼ਿੰਦਗੀ 'ਚ ਦੁਬਾਰਾ ਫਿਰ ਕੋਈ ਇੱਦਾਂ ਦਾ, ਭਾਵੇਂ ਆਲੇ ਦੁਆਲੇ ਸਾਡੇ ਭੈਣ ਭਾਈ ਦੇ ਘਰ ਕਿਤੇ ਵੀ ਸਾਡੇ ਇਹੋ ਜਿਹਾ ਹਾਦਸਾ ਬੀਤ ਜਾਵੇ, ਫਿਰ ਸਾਡੇ ਉਹ ਜਿਹੜੇ ਪਿਛਲੀਆਂ ਗੱਲਾਂ ਹੁੰਦੀਆਂ, ਪਿਛਲੀਆਂ ਮੌਤਾਂ 'ਚ ਅਸੀਂ ਸੰਤਾਪ ਹੰਢਾਇਆ ਹੁੰਦਾ, ਉਹ ਵੀ ਸਾਡੇ ਆ ਕੇ ਮੂਹਰੇ ਖੜ੍ਹ ਜਾਂਦੀਆਂ ਨੇ। ਮੈਂ ਕਿਹਾ ਵੀ ਹਾਂ, ਇਹ ਤਾਂ ਸਾਡੇ ਵਾਲੀ ਹੋ ਗਈ। ਕਿੱਥੇ ਇੱਕ ਟਾਈਮ ਕਹਿੰਦੇ ਆ ਗਿੱਧੇ ਭੰਗੜੇ ਪੈਂਦੇ ਨੇ, ਢੋਲ ਢਮੱਕੇ ਵੱਜਦੇ ਨੇ, ਦੋ ਘੰਟੇ ਬਾਅਦ ਸੱਤ ਅੱਠ ਜਣਿਆਂ ਨੇ ਇਕੱਠੇ ਪੂਰੇ ਹੋ ਜਾਣਾ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਸੋ ਇਹ ਗੱਲਾਂ, ਇਹ ਚੀਜ਼ਾਂ, ਇਹ ਜਿਹੜੀਆਂ ਗੱਲਾਂ ਹੈ ਨਾ, ਜ਼ਿੰਦਗੀ ਦੇ ਦੁੱਖ ਦਸੌਂਟੇ ਆ, ਇੱਦਾਂ ਦੇ ਹਾਦਸੇ ਆ, ਗੱਭਰੂ ਜਵਾਨਾਂ ਨੇ ਅੱਖਾਂ ਮੂਹਰੇ ਤੋਂ ਹੱਸਦੇ ਖੇਡਦਿਆਂ ਨੇ ਚਲੇ ਜਾਣਾ, ਇਹ ਚੀਜ਼ਾਂ ਸਾਨੂੰ ਜ਼ਿੰਦਗੀ ਭਰ ਲਈ ਛਾਪ ਛੱਡ ਜਾਂਦੀਆਂ ਨੇ, ਦਿਲ 'ਤੇ ਛਾਪ ਛੱਡ ਜਾਂਦੀਆਂ ਨੇ।
ਜੇ ਅਸੀਂ ਇਸ ਛਾਪ ਨੂੰ ਆਪਣੇ ਢਿੱਡ 'ਚ, ਦਿਲ 'ਚ ਸਮਾ ਕੇ ਰੱਖੀਏ ਤਾਂ ਅਸੀਂ ਗਾਹਾਂ ਲਈ ਚੰਗੇ ਇਨਸਾਨ ਬਣ ਸਕਦੇ ਹਾਂ, ਅਸੀਂ ਪਰਮਾਤਮਾ ਦੀ ਰਜ਼ਾ 'ਚ ਰਹਿ ਸਕਦੇ ਹਾਂ, ਅਸੀਂ ਉਹ ਤੋਂ ਡਰ ਕੇ ਰਹਿ ਸਕਦੇ ਹਾਂ। ਅਸੀਂ ਕਦੇ ਜ਼ਿੰਦਗੀ 'ਚ ਮਾੜਾ ਕੰਮ ਨਹੀਂ ਕਰਦੇ। ਬਹੁਤ ਲੋਕ ਇੱਦਾਂ ਦੇ ਹੁੰਦੇ ਨੇ ਵੀ ਇੰਨੇ ਦੁੱਖ ਹੰਢਾਉਣ ਦੇ ਬਾਵਜੂਦ ਵੀ ਸਾਡਾ ਪਰਮਾਤਮਾ ਸਾਡੀਆਂ ਗੋਡਣੀਆਂ ਲਵਾ ਦਿੰਦਾ, ਪਰਮਾਤਮਾ ਸਾਡੀਆਂ ਚੀਕਾਂ ਕਢਾ ਦਿੰਦਾ। ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਨਸਾਨ ਹੰਕਾਰ ਨਹੀਂ ਛੱਡਦਾ, ਹੰਕਾਰ ਨਹੀਂ ਛੱਡਦਾ। ਦੇਖੋ, ਜਿੱਥੇ ਥਾਈਂ ਮੈਂ ਆਪਣੀ ਗੱਲ ਕਰਦੀ ਹਾਂ, ਇਹੀ ਹਿਸਾਬ ਕਿਤਾਬ ਮੇਰੇ ਸਰਦਾਰ ਦਾ ਵੀ ਜ਼ਿੰਦਗੀ 'ਚ ਇੰਨੇ ਦੁੱਖ ਹੰਢਾਏ ਆ ਨਿਆਣੀ ਉਮਰਾਂ 'ਚ, ਉਹਨਾਂ ਦੁੱਖਾਂ ਨੇ ਅੱਜ ਥਾਈਂ ਬਹੁਤ ਕੁਛ ਸਿਖਾਇਆ ਹੈ, ਬਹੁਤ ਸਭ ਕੁਛ ਸਿਖਾਇਆ। ਉਹਨੇ ਰੱਬ ਦੇ ਭਾਣੇ 'ਚ ਰਹਿਣਾ ਸਿਖਾਤਾ। ਉਹਨੇ ਉਹਦਾ ਡਰ ਹੈ, ਜਿਹੜਾ ਪਰਮਾਤਮਾ ਦਾ ਡਰ ਹੈ, ਉਹ ਅੰਦਰ ਹੈ। ਕਿਉਂਕਿ ਇੱਕ ਤਾਂ ਇਨਸਾਨ ਹੁੰਦਾ ਵੀ ਜਾਣਾ ਭਾਈ, ਬਜ਼ੁਰਗ ਹੈ, ਅਸੀਂ ਬਹੁਤ ਸੇਵਾ ਕਰ ਲਈ, ਬਹੁਤ ਕੁਛ ਕਰ ਲਿਆ ਅਸੀਂ, ਵੀ ਚੱਲ ਕੋਈ ਗੱਲ ਨਹੀਂ, ਪੱਕਿਆ ਫਲ ਹੈ, ਲੰਘ ਗਿਆ। ਜਦੋਂ ਨਾ ਸਾਡੇ ਹੱਥੀਂ ਪਾਲੇ ਹੋਏ ਸਾਡੇ ਹੱਥਾਂ 'ਚੋਂ ਲੰਘ ਜਾਣ, ਉਹ ਚੀਜ਼ਾਂ ਸਾਨੂੰ ਬਹੁਤ ਕੁਛ ਜ਼ਿੰਦਗੀ ਲਈ, ਸਾਰੀ ਜ਼ਿੰਦਗੀ ਲਈ ਬਹੁਤ ਕੁਛ ਸਿਖਾ ਦਿੰਦੀਆਂ ਨੇ। ਪਰ ਜੇ ਅਸੀਂ ਸਿੱਖੀਏ ਤਾਂ ਏ, ਅਸੀਂ ਮੁੜ ਕੇ ਹੰਕਾਰ 'ਚ ਨਹੀਂ ਕਦੇ ਆਉਂਦੇ, ਮਾਣ 'ਚ ਨਹੀਂ ਕਦੇ ਆਉਂਦੇ। ਪਤਾ ਕੀ ਹੈ ਜੀ, ਸਾਡੇ ਹੋਰ ਵਾਧੇ ਘਾਟੇ ਸਾਰੇ ਪੂਰੇ ਹੋ ਜਾਂਦੇ ਨੇ। ਅਸੀਂ ਕਿੰਨਾ ਹੀ ਪੈਸਾ ਕਮਾ ਸਕਦੇ ਹਾਂ, ਅਸੀਂ ਜ਼ੀਰੋ ਤੋਂ ਉੱਠ ਕੇ ਵੀ ਸਟਾਰ ਬਣ ਸਕਦੇ ਹਾਂ, ਪਰ ਜਿਹੜਾ ਸਾਡੇ ਹੱਥੋਂ ਸਾਡਾ ਘਰ ਦਾ ਜੀਅ ਖਿਸਕ ਗਿਆ, ਉਹਨੇ ਮੁੜ ਕੇ ਸਾਡੇ 'ਚ ਕਦੇ ਵੀ ਨਹੀਂ ਆਉਣਾ। ਮੁੱਦਤਾਂ ਬੀਤ ਜਾਣੀਆਂ, ਪੁਸ਼ਤਾਂ ਦੀਆਂ ਪੁਸ਼ਤਾਂ ਲੰਘ ਜਾਣੀਆਂ ਨੇ, ਕਦੇ ਨਹੀਂ ਉਹਨੇ ਮੁੜ ਕੇ ਆਉਣਾ। ਇਹ ਚੀਜ਼ਾਂ ਸਾਨੂੰ ਵੱਧ ਸਿੱਖਣ ਨੂੰ ਦਿੰਦੀਆਂ ਨੇ, ਜੇ ਅਸੀਂ ਸਿੱਖੀਏ ਤਾਂ। ਇਹ ਇਨਸਾਨ ਜੇ ਐਦਾਂ ਦੀਆਂ ਗੱਲਾਂ ਜਿਹੜੀਆਂ ਇਹ ਚਾਣਚੱਕ ਮੌਤਾਂ ਨੇ ਨਾ, ਦਿਲ ਦਿਮਾਗ 'ਚ ਸਾਂਭ ਕੇ ਰੱਖੇ ਵੀ ਹਾਂ ਸਾਡੇ ਨਾਲ ਐਂ ਹੋਈ ਤੀ, ਐਂ ਵੀ ਹੋ ਸਕਦੀ ਹੈ। ਇਹ ਦੋ ਸ਼ਬਦ ਹੈ ਜਿਹੜੇ ਇਹ ਸਾਨੂੰ ਕਦੇ ਵੀ ਹੰਕਾਰਨ ਨਹੀਂ ਦਿੰਦੇ। ਬਾਕੀ ਜਿਹਨੇ ਭਾਈ ਦਿਲ ਦਿਮਾਗ 'ਚ ਰੱਖਣੀਆਂ ਹੀ ਨਹੀਂ ਵੀ ਚਲੋ ਹੋ ਗਿਆ ਤਾਂ ਹੋ ਗਿਆ, ਦੁਨੀਆ ਨਾਲੇ ਹੁੰਦੀ ਹੈ, ਫਿਰ ਉਹ ਬੰਦਾ ਕਦੇ ਸਿੱਧਰ ਵੀ ਨਹੀਂ ਸਕਦਾ, ਉਹ ਨਹੀਂ ਸਿੱਧਰ ਸਕਦਾ। ਜਾਂ ਐਡੇ ਐਡੇ ਹਾਦਸਿਆਂ ਨਾਲ ਨਹੀਂ ਸਿੱਧਰਿਆ, ਐਡੇ ਐਡੇ ਜਿਹੜੇ ਸਾਡੇ ਘਰੋਂ ਜੀਅ ਚਲੇ ਜਾਂਦੇ ਆ, ਜਿਨ੍ਹਾਂ ਦੀ ਸਾਨੂੰ ਪਲ ਪਲ ਲੋੜ ਹੈ, ਉਹਨਾਂ ਦੇ ਗਏ ਤੇ ਨਾ ਅਸੀਂ ਸਿੱਧਰੇ, ਅਸੀਂ ਕਦੇ ਵੀ ਨਹੀਂ ਸਿੱਧਰ ਸਕਦੇ। ਸਾਡੇ ਅੰਦਰੋਂ ਹਉਮੈ ਮਰ ਹੀ ਨਹੀਂ ਸਕਦੀ। ਖੁਸ਼ ਰਿਹਾ ਕਰੋ, ਰਲ ਮਿਲ ਕੇ ਰਿਹਾ ਕਰੋ, ਹੱਸਦੇ ਰਿਹਾ ਕਰੋ, ਬਸਦੇ ਰਿਹਾ ਕਰੋ। ਇੱਕ ਦੂਏ ਨੂੰ ਲੁੱਟਣ ਕਸੁੱਟਣ ਦੀਆਂ ਨਾ ਸੋਚਿਆ ਕਰੋ, ਇੱਕ ਦੂਏ ਨੂੰ ਥੱਲੇ ਲਾਉਣ ਦੀਆਂ ਨਾ ਸੋਚਿਆ ਕਰੋ, ਮਾੜੀਆਂ ਬਿਉਂਤਾਂ ਨਾ ਘੜਿਆ ਕਰੋ। ਬਸ ਸਿਰਫ ਉਹਦੇ ਭਾਣੇ 'ਚ ਰਹਿ ਕੇ ਚੱਲਿਆ ਕਰੋ। ਜਿੰਨੀ ਕੁ ਦਿੰਦਾ ਠੀਕ ਹੈ, ਖੁਸ਼ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।